ਕੇ ਪਿਛਲੇ ਦਰਮਿਆਨ ਕਾਫੀ ਮੀਟਿੰਗਾਂ ਦੇ ਵਿੱਚ ਵਾਅਦੇ ਕੀਤੇ, ਜਾਇਜ਼ ਮੰਗਾਂ ਤੇ ਉਹਨਾਂ ਨੇ ਉਹਨਾਂ ਨੂੰ ਜਾਇਜ਼ ਮੰਨਿਆ ਵੀ ਇਹ ਤੁਹਾਡੀਆਂ ਜਾਇਜ਼ ਨੇ। ਇੱਕ 16 ਤੋਂ ਬਾਅਦ ਦੇ ਰਿਟਾਇਰੀ ਆ ਜਿਹੜੇ, ਉਹਨਾਂ ਨੂੰ 2.59 ਨਾਲ ਪੈਨਸ਼ਨ ਦਿੱਤੀ ਹੈ। ਕਿਉਂਕਿ ਭਗਵੰਤ ਮਾਨ ਨੇ ਦੋ ਦਿਨ ਜਲੰਧਰ ਦੀ ਚੋਣ ਵੇਲੇ ਸਾਡੇ ਸਾਂਝੇ ਫਰੰਟ ਨੂੰ ਮੀਟਿੰਗ ਦਿੱਤੀ ਸੀ, ਜਿਹੜੀ ਕਿ ਉਹਨਾਂ ਨੇ ਮਤਲਬ ਆਪਦੀ ਚੋਣ ਜਿੱਤਣ ਵਾਸਤੇ ਇੱਕ ਵਾਰੀ ਉਹਨਾਂ ਨੂੰ ਵਾਅਦਾ ਕਰ ਲਿਆ ਵੀ ਤੁਹਾਡੀਆਂ ਮੰਗਾਂ ਜਾਇਜ਼ ਮੰਗਾਂ ਅਸੀਂ ਮੰਨਾਂਗੇ। ਅਸੀਂ 3/9 ਨੂੰ ਚੰਡੀਗੜ੍ਹ 'ਚ ਦਾਣਾ ਮੰਡੀ, ਨਵੀਂ ਦਾਣਾ ਮੰਡੀ 'ਚ ਇੱਕ ਬਹੁਤ ਵੱਡਾ ਮਤਲਬ ਸਾਰੇ ਹੀ ਮੁਲਾਜ਼ਮ ਤੇ ਪੈਨਸ਼ਨਰ ਸਾਂਝੇ ਫਰੰਟ ਤੋਂ ਬਹੁਤ ਵੱਡਾ ਵਿਸ਼ਾਲ ਮੁਜ਼ਾਹਰਾ ਕੀਤਾ ਜਾ ਰਿਹਾ ਹੈ।
ਜਥੇਬੰਦੀ ਉਹਦੇ ਨਾਲ ਬੈਠ ਕੇ ਗੱਲਬਾਤ ਨਹੀਂ ਕਰਦੀ, ਮਸਲਾ ਕਿਵੇਂ ਹੱਲ ਹੋਊਗਾ? ਜਿਵੇਂ ਡੀਏ ਦੀ ਗੱਲ ਕੀਤੀ ਆ, ਡੀਏ ਪਹਿਲਾਂ ਹੀ ਅਕਾਲੀ ਸਰਕਾਰ ਨੇ ਬੰਦ ਕਰਤਾ। ਕੰਮ ਕੀਤਾ, ਇਸ ਵਕਤ ਧੱਕੇ ਖਾ ਰਹੇ ਆ। ਜੇ ਕੋਈ ਮਾੜੀ ਜਿਹੀ ਗੱਲ ਪੁੱਛਦੇ ਆ, ਮੈਡੀਕਲ ਹੀ ਆ, ਮੈਡੀਕਲ ਹੀ 6-6 ਮਹੀਨੇ ਨਹੀਂ ਪਾਸ ਹੁੰਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Savera, ਮੈਂ ਹਾਂ ਜਸਵਿੰਦਰ ਸਿੰਘ ਡਾਂਗੀਆਂ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜਗਰਾਉਂ ਬਿਜਲੀ ਘਰ। ਜੋ ਬਿਜਲੀ ਮੁਲਾਜ਼ਮ ਨੇ, ਰਿਟਾਇਰਮੈਂਟ ਨੇ, ਉਹ ਅੱਜ ਇੱਥੇ ਉਹਨਾਂ ਦੀ ਮਹੀਨਾਵਾਰ ਦੀ ਜੋ ਮੀਟਿੰਗ ਹੋਈ ਆ, ਉਸ ਵਿੱਚ ਕੀ ਕੀ ਫੈਸਲੇ ਲਏ ਗਏ ਨੇ ਜਾਂ ਉਹਨਾਂ ਦੀਆਂ ਕੀ ਮੰਗਾਂ ਨੇ, ਉਹ ਸਰਕਾਰ ਤੱਕ ਆਪਣੀ ਆਵਾਜ਼ ਪਹੁੰਚਾਉਣ ਦੀ ਖਾਤਰ ਮੀਡੀਆ ਦਾ ਸਹਾਰਾ ਲੈ ਰਹੇ ਨੇ। ਆਖਰ ਉਹਨਾਂ ਦੀਆਂ ਮੰਗਾਂ ਕੀ ਆ, ਆਪਾਂ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਵੀ ਜੋ ਬਿਜਲੀ ਮੁਲਾਜ਼ਮ ਨੇ ਉਹ ਆਪਣੀਆਂ ਮੰਗਾਂ, ਕਿਹੜੀਆਂ ਮੰਗਾਂ ਨੇ, ਕੀ ਜਾਇਜ਼ ਮੰਗਾਂ ਨੇ, ਉਹ ਸਰਕਾਰ ਤੱਕ ਪਹੁੰਚਾਉਣਾ ਚਾਹੁੰਦੇ ਨੇ। ਸਰ, ਸਤਿ ਸ਼੍ਰੀ ਅਕਾਲ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ।
ਨਾਂ ਕੀ ਹੈ?
ਮੈਂ ਗੁਰਚਰਨ ਸਿੰਘ, ਡਿਵੀਜ਼ਨ ਪ੍ਰਧਾਨ, ਤੇ ਅੱਜ ਅਸੀਂ ਮਹੀਨਾਵਾਰ ਮੀਟਿੰਗ ਪੈਨਸ਼ਨਰ ਯੂਨੀਅਨ ਦੀ ਕਰਨ ਜਾ ਰਹੇ ਹਾਂਗੇ।
ਤੁਹਾਡੀਆਂ ਜੋ ਮੰਗਾਂ ਨੇ, ਜੋ ਅੱਜ ਮੀਟਿੰਗ ਹੋਈ ਆ ਤੁਹਾਡੀ, ਉਹਦੇ ਵਿੱਚ ਤੁਹਾਡੀਆਂ ਮੰਗਾਂ ਕੀ ਨੇ ਜੋ ਸਰਕਾਰ ਤੱਕ ਤੁਸੀਂ ਆਪਣੀ ਆਵਾਜ਼ ਲੈ ਕੇ ਜਾਣਾ ਚਾਹੁੰਦੇ ਹੋ?
ਸਰਕਾਰ ਜੀ ਲਗਭਗ ਵਾਅਦੇ ਕਰ ਕਰਕੇ ਪਿਛਲੇ ਦਰਮਿਆਨ ਕਾਫੀ ਮੀਟਿੰਗਾਂ ਦੇ ਵਿੱਚ ਵਾਅਦੇ ਕੀਤੇ, ਜਾਇਜ਼ ਮੰਗਾਂ ਤੇ ਉਹਨਾਂ ਨੇ ਉਹਨਾਂ ਨੂੰ ਜਾਇਜ਼ ਮੰਨਿਆ ਵੀ ਇਹ ਤੁਹਾਡੀਆਂ ਜਾਇਜ਼ ਨੇ, ਪਰ ਉਹਨਾਂ ਨੂੰ ਇੰਪਲੀਮੈਂਟ ਕਰਨ ਦੇ ਵਿੱਚ ਕਾਫੀ ਸਮੇਂ ਤੋਂ ਮਤਲਬ ਇੰਪਲੀਮੈਂਟ ਨਹੀਂ ਕਰ ਰਹੇ। ਜਿਸ ਤਰ੍ਹਾਂ ਇੱਕ ਇੱਕ 16 ਤੋਂ ਬਾਅਦ ਦੇ ਰਿਟਾਇਰੀ ਆ ਜਿਹੜੇ, ਉਹਨਾਂ ਨੂੰ 2.59 ਨਾਲ ਪੈਨਸ਼ਨ ਦਿੱਤੀ ਹੈ। 31/12/15 ਤੋਂ ਪਹਿਲਾਂ ਜਿੰਨੇ ਰਿਟਾਇਰ ਹੋਏ ਪੈਨਸ਼ਨ ਸਾਥੀ ਹੈ, ਉਹਨਾਂ ਨੂੰ ਉਸ ਟਾਈਮ 'ਤੇ ਮਤਲਬ ਉਹਨਾਂ ਦੀ ਪੈਨਸ਼ਨ ਫਿਕਸ ਕੀਤੀ ਗਈ ਸੀ ਲੰਮਸਮ 2.45 ਨਾਲ, ਜਿਹੜਾ ਕਿ ਕਾਫੀ ਡਿਫਰੈਂਸ ਹੈ। ਪਹਿਲਾਂ ਜਿਹੜੇ 31/12/15 ਤੋਂ ਪਹਿਲਾਂ ਰਿਟਾਇਰ ਹੋਏ ਆ, ਉਹਨਾਂ ਨੂੰ ਉਸ ਹਿਸਾਬ ਨਾਲ 2 ਤੋਂ 3-4 ਹਜ਼ਾਰ ਤੱਕ ਹਰੇਕ ਮੁਲਾਜ਼ਮ ਨੂੰ ਮਤਲਬ ਘਾਟਾ ਪੈ ਰਿਹਾ। ਇੱਕ ਤਾਂ ਸਭ ਤੋਂ ਸਾਡੀ ਮੰਗ ਇਹ ਹੈਗੀ, ਅਤੇ ਦੂਸਰਾ ਜਿਹੜਾ ਸਾਡਾ ਡੀਏ ਹੈ, ਡੀਏ ਤਕਰੀਬਨ ਸਾਡਾ 7-8 ਸਾਲ ਦਾ ਗੌਰਮੈਂਟ ਪਿਛਲੇ ਦਰਮਿਆਨ ਜਿਹੜੀਆਂ ਜਿੰਨੀਆਂ ਵੀ ਸਰਕਾਰਾਂ ਆਈਆਂ ਤਕਰੀਬਨ ਸਾਰੀਆਂ ਨੇ ਸਾਡਾ ਉਹ ਡੀਏ ਮਾਰ ਰੱਖਿਆ। ਸਾਡੀ ਇਹ ਮੰਗ ਕਾਫੀ ਚਿਰ ਤੋਂ ਅਸੀਂ ਮੰਗ ਰਹੇ ਹਾਂ, ਪਰ ਸਾਨੂੰ ਹਜੇ ਤੱਕ ਉਸ ਡੀਏ ਨੂੰ ਮਤਲਬ ਦੇਣ 'ਚ ਕੰਨਾ ਕੰਨੀ ਕਰ ਰਹੇ ਆ, ਕਿਉਂਕਿ ਭਗਵੰਤ ਮਾਨ ਨੇ 2-3 ਜਲੰਧਰ ਦੀ ਚੋਣ ਵੇਲੇ ਸਾਡੇ ਸਾਂਝੇ ਫਰੰਟ ਨੂੰ ਮੀਟਿੰਗ ਦਿੱਤੀ ਸੀ, ਜਿਹੜੀ ਕਿ ਉਹਨਾਂ ਨੇ ਮਤਲਬ ਆਪਦੀ ਚੋਣ ਜਿੱਤਣ ਵਾਸਤੇ ਇੱਕ ਵਾਰੀ ਉਹਨਾਂ ਨੂੰ ਵਾਅਦਾ ਕਰ ਲਿਆ ਵੀ ਤੁਹਾਡੀਆਂ ਮੰਗਾਂ ਜਾਇਜ਼ ਮੰਗਾਂ ਅਸੀਂ ਮੰਨਾਂਗੇ, ਪਰ ਉਹ ਸਾਨੂੰ ਮੀਟਿੰਗਾਂ ਦੇ ਦੇ ਕੇ ਵਾਰ-ਵਾਰ ਮਤਲਬ ਮੀਟਿੰਗਾਂ ਦੇ ਰਿਹਾ, ਮੀਟਿੰਗ ਸਾਡੇ ਨਾਲ ਮੀਟਿੰਗ ਕਰ ਨਹੀਂ ਰਿਹਾ। ਇਹ ਸਾਡਾ ਮਤਲਬ ਬਹੁਤ ਜ਼ਿਆਦਾ ਮਤਲਬ ਰੋਸ ਹੈ ਸਾਡੀਆਂ ਜਥੇਬੰਦੀਆਂ 'ਚ। ਅਤੇ ਅਸੀਂ 3/9 ਨੂੰ ਚੰਡੀਗੜ੍ਹ 'ਚ ਦਾਣਾ ਮੰਡੀ, ਨਵੀਂ ਦਾਣਾ ਮੰਡੀ 'ਚ ਇੱਕ ਬਹੁਤ ਵੱਡਾ ਮਤਲਬ ਸਾਰੇ ਹੀ ਮੁਲਾਜ਼ਮ ਅਤੇ ਪੈਨਸ਼ਨਰ ਸਾਂਝੇ ਫਰੰਟ ਵੱਲੋਂ ਬਹੁਤ ਵੱਡਾ ਵਿਸ਼ਾਲ ਮੁਜ਼ਾਹਰਾ ਕੀਤਾ ਜਾ ਰਿਹਾ ਹੈ, ਜਿਹਦੇ 'ਚ ਮਤਲਬ ਅਸੀਂ ਸਰਕਾਰ ਤੱਕ ਗੱਲ ਪਹੁੰਚਾਉਣ ਲਈ ਇੱਕ ਲਾਮਿਸਾਲ ਇਕੱਠ ਕਰਾਂਗੇ 3/9/2024 ਨੂੰ।
ਭਗਵੰਤ ਮਾਨ ਸਾਹਿਬ ਨੇ ਤੁਹਾਡੇ ਨਾਲ ਪਹਿਲਾਂ ਕੋਈ ਜੋ ਗੱਲਬਾਤ ਹੋਈ ਸੀ, ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਜਾਂ ਤੁਸੀਂ ਉਹਨਾਂ ਤੱਕ ਕੋਈ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ?
ਅਪਰੋਚ ਤਾਂ ਤੁਹਾਨੂੰ ਮਤਲਬ ਤੁਸੀਂ ਹੈਗੇ ਹੋ ਪੱਤਰਕਾਰ ਜਾਂ ਤੁਸੀਂ ਚੈਨਲ ਵਾਲੇ ਹੋ, ਤੁਹਾਨੂੰ ਪਤਾ ਹੀ ਲੱਗਦਾ ਰਹਿੰਦਾ ਵੀ ਕਿੰਨੇ ਵਾਰ ਉਹਨਾਂ ਨੇ ਮਤਲਬ ਚੀਮੇ ਨੇ ਵੀ ਸਾਨੂੰ ਸਾਡੇ ਮਤਲਬ ਤਾਕਤ 'ਚ ਆਉਣ ਤੋਂ ਪਹਿਲਾਂ ਸਾਡੇ ਵਿੱਚ ਬਹਿ ਕੇ ਜਥੇਬੰਦੀਆਂ ਦੇ ਮੁਜ਼ਾਹਰਿਆਂ ਦੇ ਵਿੱਚ ਬਹਿ ਕੇ ਉਹਨਾਂ ਗੱਲਾਂ ਨੂੰ ਹੱਕੀ ਮੰਗਿਆ ਵੀ ਇਹ ਅਸੀਂ ਜਦੋਂ ਆ ਗਏ ਉਦੋਂ ਤੁਹਾਡੀਆਂ ਇਹ ਤੁਹਾਨੂੰ ਮਤਲਬ ਸੰਘਰਸ਼ ਕਰਨ ਦੀ ਲੋੜ ਹੀ ਨਹੀਂ ਪੈਣੀ, ਆਪਣੇ ਆਪ ਲੱਗ ਜਾਇਆ ਕਰੂ। ਇਹ ਗੱਲਾਂ ਆਮ ਤੁਸੀਂ ਚੈਨਲਾਂ 'ਤੇ ਖਬਰਾਂ 'ਚ ਇਹ ਸੁਣੀਆਂ ਵੀ ਹੋਣਗੀਆਂ, ਔਰ ਅਸੀਂ ਤਾਂ ਮਤਲਬ ਦੇਖਦੇ ਹੀ ਰਹਿੰਦੇ ਹੈਗੇ ਉਦੋਂ ਉਸ ਸਮੇਂ ਤੋਂ ਲੈ ਕੇ। ਪਰ ਮਤਲਬ ਜਿਹੜਾ ਉਸ ਟਾਈਮ ਤੋਂ ਲੈ ਕੇ ਹੁਣ ਦਾ ਉਹਨਾਂ ਦਾ ਜਿਹੜਾ ਮਤਲਬ ਰਵੱਈਆ, ਉਹ ਕਹਿਣ ਤੇ ਕਥਨ ਦੇ ਵਿੱਚ ਮਤਲਬ ਬਹੁਤ ਅੰਤਰ ਹੈਗਾ। ਮਤਲਬ ਉਸ ਟਾਈਮ 'ਤੇ ਉਹ ਕੁਛ ਹੋਰ ਕਹਿ ਰਹੇ ਸੀਗੇ, ਅੱਜ ਜਦੋਂ ਉਹਨਾਂ ਨੂੰ ਆਪ ਨੂੰ ਦੇਣਾ ਪੈ ਰਿਹਾ, ਉਹ ਉਸ ਗੱਲ ਵੱਲ ਆਉਂਦੇ ਹੀ ਨਹੀਂ ਗੇ। ਕਿ ਕਈ ਵਾਰੀ ਤਾਂ ਐਂ ਕਹਿ ਦਿੰਦੇ, ਇੱਕ ਵਾਰੀ ਮੈਂ ਸੁਣਿਆ ਸੀਗਾ, ਕਹਿੰਦਾ ਵੀ ਤੁਹਾਡੀ ਕਿੰਨੀ ਕੁ ਸਟਰੈਂਥ ਹੈ ਮਤਲਬ ਸਾਡੀ ਜਥੇਬੰਦੀ ਨੂੰ, ਇਹ ਵੀ ਮਤਲਬ ਚੈਲੰਜ ਕਰਤਾ ਸੀ ਉਹਨੇ।
ਉਹਨਾਂ ਦਾ ਕਹਿਣਾ ਭਈ ਜੇ ਸਟਰੈਂਥ ਜ਼ਿਆਦਾ ਤਾਂ ਉਸ ਹਿਸਾਬ ਨਾਲ ਵੀ ਤੁਹਾਡੀਆਂ ਮੰਗਾਂ ਮਨਜ਼ੂਰ ਨੇ।
ਹਾਂਜੀ ਹਾਂਜੀ ਹਾਂਜੀ, ਮਤਲਬ ਇੱਕ ਕਿਸਮ ਦਾ ਚੈਲੰਜ ਸੀਗਾ ਵੀ ਉਹ ਕਹਿੰਦੇ ਵੀ ਥੋੜ੍ਹੇ ਜਿਹੇ ਬੰਦੇ ਹੋ ਤੁਸੀਂ, ਵੀ ਤੁਹਾਡਾ ਮਤਲਬ ਪੈਨਸ਼ਨਰ ਤਾਂ ਥੋੜ੍ਹੇ ਹੀ ਹੋ। ਕਹਿੰਦਾ ਫਿਰ ਕੀ ਹੈ, ਕਹਿੰਦਾ ਤੁਸੀਂ ਕਿੰਨੇ ਕੁ ਬੰਦੇ ਹੋ, ਇਸ ਤਰ੍ਹਾਂ ਦੀ ਮਤਲਬ ਉਹਨਾਂ ਨੇ ਵਰਡਿੰਗ ਵਰਤੀ ਸੀਗੀ। ਪਰ ਜਦੋਂ ਮਤਲਬ ਅਸੀਂ ਬਰਨਾਲੇ 'ਚ ਪਿਛਲੇ 20/8 ਨੂੰ ਸ਼ਾਇਦ ਸੀਗਾ ਧਰਨਾ, 18/8 ਨੂੰ, 18/8 ਨੂੰ ਮਤਲਬ ਜਦੋਂ ਉੱਥੇ ਲਾ ਮਿਸਾਲ ਇਕੱਠ ਹੋਇਆ, ਨਵੀਂ ਦਾਣਾ ਮੰਡੀ 'ਚ ਬੈਠਣ ਨੂੰ ਵੀ ਜਗ੍ਹਾ ਨਹੀਂ ਸੀ। ਮਤਲਬ ਜਿਹਨੇ ਦੇਖਿਆ ਉਹਨਾਂ ਨੂੰ ਪਤਾ ਹੀ ਹੋਊ, ਜਾਂ ਤੁਹਾਨੂੰ ਚੈਨਲਾਂ 'ਤੇ ਤਕਰੀਬਨ ਕਾਫੀ ਚੈਨਲਾਂ ਨੇ ਕਵਰ ਵੀ ਕੀਤਾ ਉਹ। ਤਾਂ ਉਹ ਚੀਜ਼ਾਂ ਨੇ ਜਿਹੜੀਆਂ ਉਹ ਸਾਨੂੰ ਮਤਲਬ ਸਾਡੀ ਸਟਰੈਂਥ ਤਾਂ ਮਤਲਬ ਉਹਨੂੰ ਪਤਾ ਲੱਗ ਹੀ ਜਾਂਦਾ ਵੀ ਹਾਂ ਭਾਈ ਇਹ ਬੰਦੇ ਕਾਫੀ ਹੈ ਜਾਂ ਇਹਨਾਂ ਦੇ ਪਰਿਵਾਰ ਨੇ ਗਾਹਾਂ ਪਿੱਛੇ। ਤਾਂ ਗੱਲ ਹੁਣ ਸਿਆਸਤ ਉਹੀ ਵੋਟਾਂ ਦੀ ਰਹਿ ਗਈ ਵੀ ਜਿਹਦੇ ਮਗਰ ਵੋਟਾਂ ਨੇ ਉਹਨੂੰ ਤਾਂ ਇਹ ਮਤਲਬ ਲੈਂਦੇ ਹੈਗੇ, ਮਤਲਬ ਪੈਰ ਵੀ ਧੋਣ ਤੱਕ ਜਾਂਦੇ ਇਹ। ਪਰ ਜਿਨ੍ਹਾਂ ਨੂੰ ਜਿਵੇਂ ਹੁਣ ਅਸੀਂ 35 35 40 40 ਸਾਲ ਆਪਦੇ ਜਿਹੜੇ ਵਡਮੁੱਲਾ ਜ਼ਿੰਦਗੀ ਦਾ ਹਿੱਸਾ ਉਹ ਇਹਨਾਂ ਦੇ ਸਰਕਾਰ ਦੇ ਲੇਖੇ ਲਾਇਆ, ਪਰ ਸਾਨੂੰ ਹੁਣ ਮਤਲਬ ਇਹ ਇੱਕ ਬਜ਼ੁਰਗਾਂ ਨੂੰ ਧੱਕੇ ਮਾਰਨ ਵਾਲੀਆਂ ਗੱਲਾਂ ਕਰਨ ਲੱਗੇ ਹੋਏ ਆ। ਐਸਮਾ ਦੀ ਚਿੱਠੀ ਆ ਗਈ ਸਾਡੇ ਮਤਲਬ ਦਫ਼ਤਰ 'ਚ ਵੀ ਐਸਮਾ ਲਾਗੂ ਹੋਊਗਾ। ਤਾਂ ਇਹ ਇੱਕ ਮਤਲਬ ਜਿਹੜਾ ਸਰਾਸਰ ਧੱਕਾ ਹੈ ਸਰਕਾਰ ਦਾ, ਹੱਕਾਂ ਨੂੰ, ਬਣਦੇ ਹੱਕਾਂ ਨੂੰ ਮਤਲਬ ਇੱਕ ਕੁਚਲਣ ਦੀ ਜਿਹੜੀ ਨੀਤੀ ਹੈ ਸਰਕਾਰ ਦੀ, ਇਹਦੀ ਅਸੀਂ ਮਤਲਬ ਅੱਜ ਨਿਖੇਧੀ ਵੀ ਕੀਤੀ ਹੈਗੀ ਵੀ ਚਾਹੀਦਾ ਨਹੀਂ ਸਰਕਾਰ ਨੂੰ, ਕਿਉਂਕਿ ਜਿਹੜੀ ਪਿਛਲੀ ਉਮਰ ਹੁੰਦੀ ਹੈ ਉਹ ਇੱਕ ਇਹੋ ਜਿਹੀ ਉਮਰ ਹੈਗੀ ਵੀ ਸਹਾਰਾ ਲੈਣ ਵਾਲੀ। ਇਹ ਸਹਾਰਾ ਦੇਣ ਦੀ ਥਾਂ 200 ਯੂਨਿਟ ਦੀ ਅਸੀਂ ਉਦੋਂ ਮੰਗੀ ਸੀ ਵੀ ਮਤਲਬ ਸਾਨੂੰ ਰਿਆਇਤ ਦਿੱਤੀ ਜਾਵੇ, ਕਿਉਂਕਿ ਸਾਰੀ ਉਮਰ ਅਸੀਂ ਪੱਖੇ ਮੂਹਰੇ ਬੈਠ ਕੇ ਨਹੀਂ ਦੇਖਿਆ, ਫੀਲਡ 'ਚ ਕੰਮ ਕੀਤਾ, ਵੀ ਚੱਲ ਹੁਣ ਸਾਡੀ ਬੈਠਣ ਦੀ ਉਹ ਵੀ ਸਾਨੂੰ ਪੱਖਾ ਜੋਗਰੀਆਂ ਤਾਂ ਯੂਨਿਟਾਂ ਦੀ ਰਿਆਇਤ ਦੇ ਦਿਓ। ਪਰ ਉਹ ਸਾਡੀ ਪੈਨਸ਼ਨ ਲੱਗਦੀ ਤਾਂ ਐ ਜੇ ਉਹ ਸਰਟੀਫਿਕੇਟ ਬੰਦਾ ਦਿੰਦਾ ਵੀ ਹਾਂਜੀ ਮੈਂ ਆਪਦੀ ਪੈਨਸ਼ਨ ਉਹ 200 ਯੂਨਿਟ ਦੀ ਰਿਆਇਤ ਕਟਵਾ ਦਿੱਤੀ। ਮਤਲਬ ਇਹ ਵੀ ਬਹੁਤ ਵੱਡਾ ਪੈਨਸ਼ਨਰ ਨਾਲ ਧੱਕਾ ਹੈਗਾ ਸਰਕਾਰ ਦਾ, ਬਿਜਲੀ ਬੋਰਡ ਦਾ।
ਸੋ ਦਰਸ਼ਕੋ, ਜਿਸ ਤਰ੍ਹਾਂ ਆਪਾਂ ਆਮ ਹੀ ਦੇਖਿਆ ਕਿ ਬਿਜਲੀ ਮੁਲਾਜ਼ਮ ਦਿਨ ਪਰ ਰਾਤ ਆਪਣੀਆਂ ਡਿਊਟੀਆਂ ਦਿੰਦੇ ਨੇ, ਪਰ ਅੱਜ ਇਹ ਮੁਲਾਜ਼ਮ ਜੋ ਰਿਟਾਇਰ ਹੋ ਚੁੱਕੇ ਨੇ, ਇਹਨਾਂ ਆਪਣੀਆਂ ਮੰਗਾਂ ਨੂੰ ਲੈ ਕੇ ਗੌਰਮੈਂਟ ਸਰਕਾਰਾਂ ਅੱਗੇ ਫਰਿਆਦ ਕਰ ਰਹੇ ਨੇ। ਇਹ ਲਗਾਤਾਰ ਇਹੀ ਇਹਨਾਂ ਦਾ ਇਹੀ ਕਹਿਣਾ ਕਿ ਵੀ ਸਾਡੀ ਹੁਣ ਉਮਰ ਹੋ ਚੁੱਕੀ ਆ, ਅਸੀਂ ਪੱਖੇ ਮੂਹਰੇ ਬਹਿ ਕੇ ਨਹੀਂ ਦੇਖਿਆ, ਘੱਟੋ ਘੱਟ ਹੁਣ ਸਾਨੂੰ ਕੁਛ ਪਰਸੈਂਟ ਬਿਜਲੀ ਬਿੱਲਾਂ ਤੋਂ ਵੀ ਰਹਿਤ ਦਿੱਤੀ ਜਾਵੇ। ਸਰ, ਆਮ ਆਪਾਂ ਦੇਖਿਆ ਭਗਵੰਤ ਮਾਨ ਸਾਹਿਬ ਜਦੋਂ ਸੱਤਾ ਆਉਣ ਤੋਂ ਪਹਿਲਾਂ ਕਹਿੰਦੇ ਸੀ ਨਾ ਧਰਨੇ ਲੱਗਣਗੇ ਨਾ ਮੁਜ਼ਾਹਰੇ ਹੋਣਗੇ, ਲਗਾਤਾਰ ਉਹਨਾਂ ਵੱਲੋਂ ਇਹ ਕਿਹਾ ਜਾਂਦਾ ਸੀ। ਪਰ ਦੇਖਿਆ ਤੁਸੀਂ ਹੁਣ ਰਿਟਾਇਰਮੈਂਟ ਹੋ ਚੁੱਕੇ ਹੋ, ਪਰ ਤੁਹਾਨੂੰ ਵੀ ਹੁਣ ਅੱਜ ਮਜਬੂਰ ਹੋਣਾ ਪੈ ਰਿਹਾ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਦੇਣ ਲਈ। ਕਿ ਮੈਂ ਦੇਖਦਾ ਕਿ ਮਾਨ ਸਰਕਾਰ ਹੁਣ ਤੁਹਾਡੀ ਗੱਲ ਸੁਣੀ?
ਸਾਡੀ ਸਰਕਾਰ, ਮਾਨ ਸਰਕਾਰ ਨੇ ਕੋਈ ਗੱਲ ਨਹੀਂ ਸੁਣੀ ਜੀ। ਮੀਟਿੰਗਾਂ ਦੇ ਦੇ ਕੇ ਵਾਰ-ਵਾਰ ਮੁੱਕਰ ਜਾਂਦਾ, ਕਹਿੰਦਾ ਵੀ ਜੇ 20 ਦੀ ਦਿੱਤੀ ਆ, 20 ਤਰੀਕ ਨੂੰ ਮੀਟਿੰਗ ਕਰਾਂਗੇ, ਫਿਰ ਪਹਿਲੀ ਕਰ ਦਿੰਦਾ ਗਾਹਾਂ ਅਗਲੇ ਮਹੀਨੇ ਦੀ ਪਹਿਲੀ ਕਰ ਦਿੰਦਾ। ਜਾਣੀ ਇਸ ਕਰਕੇ ਜੇਕਰ ਗੱਲਬਾਤ ਨਹੀਂ ਹੁੰਦੀ, ਮਸਲਾ ਹੱਲ ਨਹੀਂ ਹੁੰਦਾ ਕੋਈ ਵੀ। ਜੇਕਰ ਜਥੇਬੰਦੀ ਉਹਦੇ ਨਾਲ ਬੈਠ ਕੇ ਗੱਲਬਾਤ ਨਹੀਂ ਕਰਦੀ ਤੇ ਮਸਲਾ ਕਿਵੇਂ ਹੱਲ ਹੋਊਗਾ? ਜਿਵੇਂ ਡੀਏ ਦੀ ਗੱਲ ਕੀਤੀ ਆ, ਡੀਏ ਪਹਿਲਾਂ ਹੀ ਅਕਾਲੀ ਸਰਕਾਰ ਨੇ ਬੰਦ ਕਰਤਾ। ਟੁੱਟੇ ਬਿਜਲੀ ਬੋਰਡ ਤਾਂ ਵਾ ਅਕਾਲੀ ਸਰਕਾਰ ਨੂੰ ਸੈਂਟਰ ਨੇ ਪੈਸਾ ਦੇਣਾ ਸੀਗਾ, 30 ਕਰੋੜ ਰੁਪਈਆ, 30,000 ਕਰੋੜ ਰੁਪਈਆ ਲਿਆ ਉਹਨਾਂ ਨੇ ਉਦੋਂ ਪੰਜਾਬ ਸਰਕਾਰ ਨੇ, ਤਾਂ ਤੁਹਾਡਾ ਬਿਜਲੀ ਬੋਰਡ ਟੁੱਟਣ ਦਾ ਕਿੱਥੇ ਮਤਲਬ ਵੀ ਬਿਜਲੀ ਬੋਰਡ ਦਾ। ਇੰਨੇ ਮੁਲਾਜ਼ਮ ਸੀਗੇ, ਬਹੁਤ ਜ਼ਿਆਦਾ ਮੁਲਾਜ਼ਮ ਸੀ, ਸਾਰੇ ਬੰਦੇ ਇੰਨੀ ਲਾਈਨਾਂ ਖੜ੍ਹੀਆਂ ਕਰਦੀਆਂ, ਇੰਨਾ ਕੰਮ ਕੀਤਾ, ਇਸ ਵਕਤ ਧੱਕੇ ਖਾ ਰਹੇ ਆ। ਜੇ ਕੋਈ ਮਾੜੀ ਜਿਹੀ ਗੱਲ ਪੁੱਛਦੇ ਆ, ਮੈਡੀਕਲ ਹੀ ਆ, ਮੈਡੀਕਲ ਹੀ 6-6 ਮਹੀਨੇ ਨਹੀਂ ਪਾਸ ਹੁੰਦਾ। ਉਮਰ ਆ ਸਾਡੀ ਉਮਰ, ਬਿਮਾਰ ਤਾਂ ਹੋਣਾ ਹੀ ਹੋਣਾ ਬੰਦੇ ਨੇ, ਠੀਕ ਨਹੀਂ? ਜਦੋਂ ਬੰਦਾ ਬਿਮਾਰ ਹੋ ਗਿਆ, ਡਾਕਟਰ ਤੋਂ ਮੈਡੀਕਲ ਲਿਆ ਕੇ ਦਿੰਦੇ ਦਫ਼ਤਰ, ਕੋਈ 6-6 ਮਹੀਨੇ ਰੁਲਦਾ ਫਿਰਦਾ ਰਹਿੰਦਾ, ਪਾਸ ਨਹੀਂ ਹੁੰਦਾ। ਇਸ ਕਰਕੇ ਸਾਡੀ ਬੇਨਤੀ ਆ ਵੀ ਇਹ ਮੈਡੀਕਲ ਬਾਰੇ ਵੀ ਸਰਕਾਰ ਨੂੰ ਚਾਹੀਦਾ ਕਲੀਅਰ ਹੋਣਾ ਵੀ ਜਿਹੜਾ ਮੈਡੀਕਲ ਦੇ ਤਾ ਉਹਨੂੰ ਮਹੀਨੇ ਵਿੱਚ ਪਾਸ ਹੋ ਕੇ ਬੰਦੇ ਨੂੰ ਮਿਲਣਾ ਚਾਹੀਦਾ।
ਜਿਹੜੀ ਤੁਹਾਡੀ ਜੋ ਪੈਨਸ਼ਨ ਆ ਹੁਣ ਉਹ ਨਵੇਂ ਪੇ ਕਮਿਸ਼ਨ ਦੇ ਹਿਸਾਬ ਨਾਲ ਆ ਰਹੀ ਹੈ ਜਾਂ ਤੁਹਾਨੂੰ ਪੁਰਾਣੇ ਦੇ ਹਿਸਾਬ ਨਾਲ ਦੇ ਰਹੇ ਆ ਜੀ?
ਹਾਂਜੀ, ਜਿਮ ਸਾਹਿਬ ਅੱਗੇ ਵੀ ਸਾਹਿਬ ਪ੍ਰਧਾਨ ਜੀ ਨੇ ਵੀ ਜਦੋਂ ਜਿਹੜੇ 16 ਤੋਂ ਬਾਅਦ ਪਹਿਲਾਂ ਰਿਟਾਇਰ ਹੋਏ ਆ ਉਹਨਾਂ ਨੂੰ ਘੱਟ ਮਿਲ ਰਹੀ ਆ, ਉਹਨਾਂ ਨੂੰ 245 ਦਾ ਕਲੀਅਰ ਲਾ ਕੇ ਉਹਨਾਂ ਨੇ ਪੈਨਸ਼ਨ ਦਿੱਤੀ ਆ। ਜਿਹੜੇ 16 ਤੋਂ ਬਾਅਦ ਰਿਟਾਇਰ ਹੋਏ ਆ ਉਹਨਾਂ ਨੂੰ 295 ਨਾਲ ਮਿਲੀ ਆ। ਇਸ ਕਰਕੇ ਅਸੀਂ ਇਹ ਵੀ ਮੰਗ ਕੀਤੀ ਆ ਵੀ ਸਾਨੂੰ ਜਿਹੜਾ ਏਰੀਆ ਬਣਦਾ ਏਰੀਆ ਦਾ ਉਹ ਦਿੱਤਾ ਜਾਵੇ, ਤਾਂ ਕਿ ਅਸੀਂ ਆਪਣੇ ਪਰਿਵਾਰ ਨੂੰ, ਆਪ ਨੂੰ ਚੰਗੀ ਜ਼ਿੰਦਗੀ ਬਿਤਾ ਸਕੀਏ।
ਸੋ ਇੱਥੇ ਅੱਜ ਜੋ ਮਹੀਨਾਵਾਰ ਮੀਟਿੰਗ ਹੋਈ ਆ, ਇਹਨਾਂ ਵੱਲੋਂ ਲਗਾਤਾਰ ਇਹੀ ਕਿਹਾ ਜਾ ਰਿਹਾ ਵੀ ਅਸੀਂ ਆਪਣੀ ਜਿਹੜੀ ਹੁਣ ਬੁਢਾਪਾ ਵਾ ਉਹਨੂੰ ਅਸੀਂ ਆਰਾਮ ਨਾਲ ਗੁਜ਼ਾਰ ਸਕੀਏ। ਸਰ, ਅਗਰ ਹੁਣ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਤੁਸੀਂ ਲਗਾਤਾਰ ਬੋਲਿਆ ਵੀ ਚੰਡੀਗੜ੍ਹ ਜਾਂ ਸੰਘਰਸ਼ ਵੀ ਕਰਨ ਜਾ ਰਹੇ ਹੋ, ਤੇ ਅਗਲਾ ਤੁਹਾਡੀ ਹੁਣ ਰਣਨੀਤੀ ਹੋਰ ਕੀ ਹੋਈ?
ਸਾਡੀ ਜੀ ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈਗੀ, ਅਸੀਂ ਉਹਦੇ ਤਹਿਤ ਮਤਲਬ ਜਿਹੜਾ ਕੋਈ ਸੰਘਰਸ਼ ਸਾਡੇ ਸਿਆਣੇ ਮਤਲਬ ਅਗਾਂਹਵਧੂ ਵਿਚਾਰਾਂ ਵਾਲੇ ਲੀਡਰ ਨੇ, ਉਹ ਸਾਨੂੰ ਦੇਣਗੇ ਸੰਘਰਸ਼ ਜਿਹੋ ਜਿਹਾ ਵੀ, ਅਸੀਂ ਉਸ 'ਤੇ ਮਤਲਬ ਫੁੱਲ ਚਾੜਾਂਗੇ, ਚਾਹੇ ਉਹ ਅਰਥੀ ਫੂਕ ਮੁਜ਼ਾਹਰੇ ਹੋਣ, ਚਾਹੇ ਘਿਰਾਓ ਕਿਸੇ ਲੀਡਰ ਦਾ ਘਿਰਾਓ ਹੈ, ਜਿਵੇਂ ਸਾਡੇ ਫਾਈਨਾਂਸ ਵਿੱਤ ਬੇਰੀ ਬੇਰੀ ਹੈਗਾ ਸਾਡੇ ਮੈਂਬਰ ਫਾਈਨਾਂਸ, ਉਹਦੇ ਘਰ ਦਾ ਘਿਰਾਓ ਕਰਨਾ, ਜੋ ਵੀ ਸਾਨੂੰ ਮਤਲਬ ਉੱਤੋਂ ਕਾਲ ਆਊਗੀ ਅਸੀਂ ਉਹਦੇ ਹਿਸਾਬ ਨਾਲ ਮਤਲਬ ਤਨੋਂ ਮਨੋਂ ਉਹਨੂੰ ਕਾਮਯਾਬ ਕਰਾਂਗੇ।
ਸੋ ਇਹ ਨੇ ਬਿਜਲੀ ਮੁਲਾਜ਼ਮ ਜੋ ਰਿਟਾਇਰ ਹੋ ਚੁੱਕੇ ਨੇ, ਆਪਣੀ ਪੈਨਸ਼ਨ ਨੂੰ ਲੈ ਕੇ ਇਹਨਾਂ ਦੀਆਂ ਮੰਗਾਂ ਨੇ, ਮੈਡੀਕਲ ਨੂੰ ਲੈ ਕੇ ਮੰਗਾਂ ਨੇ, ਹੋਰ ਵੀ ਕਈ ਮੰਗਾਂ ਨੇ। ਇਹ ਸਰਕਾਰ ਨੂੰ ਕਹਿਣਾ ਚਾਹੁੰਦੇ ਨੇ ਕਿ ਵੀ ਜੋ ਹੁਣ ਸਾਡੀ ਜ਼ਿੰਦਗੀ ਆ, ਅੱਗੇ ਦੀ ਸਾਡੀ ਜ਼ਿੰਦਗੀ ਨੂੰ ਆਰਾਮ ਨਾਲ ਸਾਨੂੰ ਗੁਜ਼ਾਰਨ ਦਿੱਤਾ ਜਾਵੇ। ਅਸੀਂ ਬਹੁਤ ਮਿਹਨਤ ਕੀਤੀ ਆ, ਦਿਨ ਪਰ ਰਾਤ ਮਿਹਨਤ ਕੀਤੀ ਹੈ। ਸੋ ਇਹ ਵੀ ਕਹਿਣਾ ਕਿ ਅਗਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਸੀਂ ਸੰਘਰਸ਼ ਕਰਨ ਲਈ ਮਜਬੂਰ ਹੋ ਜਾਵਾਂਗੇ। ਇਹ ਤਾਂ ਹੁਣ ਦੇਖਦੇ ਆ ਵੀ ਆਉਣ ਵਾਲੇ ਸਮੇਂ 'ਚ ਸਰਕਾਰ ਇਹਨਾਂ ਦੀਆਂ ਮੰਗਾਂ ਮੰਨਦੀ ਹੈ ਜਾਂ ਇਹ ਰਿਟਾਇਰਮੈਂਟ ਮੁਲਾਜ਼ਮ ਧਰਨੇ ਦੇਣ ਲਈ ਮਜਬੂਰ ਹੋ ਜਾਣਗੇ। ਦੇਖਦੇ ਰਹੋ Prime Savera, ਜਸਵਿੰਦਰ ਸਿੰਘ ਡਾਂਗੀਆਂ ਦੇ ਨਾਲ ਸ਼ਮਸ਼ੇਰ ਸਿੰਘ ਮਲਕ।